ਰੈਡੀ ਸਟਾਰਟ। ਅੱਸੀ ਦੇ ਦਹਾਕੇ ਤੋਂ ਠੇਕੇ 'ਤੇ ਭਰਤੀ ਕਰਨ ਦਾ ਰੁਝਾਨ ਹੈ, ਜਦ ਕਿ ਇਹ ਪਹਿਲਾਂ ਇੰਨਾ ਜ਼ਿਆਦਾ ਪ੍ਰਚਲਿਤ ਨਹੀਂ ਸੀ, ਪਰ ਸੰਨ ਦੋ ਹਜ਼ਾਰ ਤੋਂ ਬਾਅਦ ਕਈ ਵਿਭਾਗਾਂ ਵਿੱਚ ਪੱਕੀਆਂ ਅਸਾਮੀਆਂ ਦੇ ਨਾਲ ਨਾਲ ਠੇਕੇ 'ਤੇ ਉਮੀਦਵਾਰ ਭਰਤੀ ਕਰਨਾ ਸ਼ੁਰੂ ਕੀਤਾ ਗਿਆ ਸੀ। ਡੰਡੀ। ਅੱਜ ਦੇ ਅੰਕੜੇ ਅਨੁਸਾਰ ਲਗਭਗ ਅਠੱਤੀ ਹਜ਼ਾਰ ਮੁਲਾਜ਼ਮ ਠੇਕੇ 'ਤੇ ਭਰਤੀ ਕੀਤੇ ਜਾ ਚੁੱਕੇ ਹਨ। ਡੰਡੀ। ਲਗਭਗ ਅਠਾਨਵੇਂ ਪੁਆਇੰਟ ਬੱਤੀ ਫੀਸਦੀ ਲੋਕ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕੰਮ ਕਰ ਰਹੇ ਹਨ ਤੇ ਬਾਕੀ ਰਹਿੰਦੇ ਇੱਕ ਪੁਆਇੰਟ ਅਠਾਹਠ ਫੀਸਦੀ ਚੰਡੀਗੜ੍ਹ ਵਿੱਚ ਕੰਮ ਕਰ ਰਹੇ ਹਨ। ਡੰਡੀ। ਦਰਅਸਲ ਠੇਕੇ 'ਤੇ ਉਮੀਦਵਾਰ ਇਸ ਲਈ ਰੱਖਿਆ ਜਾਂਦਾ ਹੈ ਤਾਂ ਕਿ ਸਰਕਾਰ ਆਪਣਾ ਬੋਝ ਉਸ ਠੇਕੇ ਆਧਾਰਿਤ ਉਮੀਦਵਾਰ ਉੱਪਰ ਸੁੱਟ ਸਕੇ। ਡੰਡੀ। ਜਿਸ ਨਾਲ ਘੱਟ ਤਨਖਾਹ ਉੱਤੇ ਪੂਰਾ ਕੰਮ ਲਿਆ ਜਾਵੇ ਅਤੇ ਕੰਮ ਹੋਣ ਤੋਂ ਬਾਅਦ ਉਮੀਦਵਾਰ ਨੂੰ ਮੁੜ ਦੁਬਾਰਾ ਬੇਰੁਜ਼ਗਾਰ ਦੀ ਕਤਾਰ ਵਿੱਚ ਖੜ੍ਹਾ ਕਰ ਦਿੱਤਾ ਜਾਵੇ। ਡੰਡੀ। ਇਹ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਇੱਕ ਚੌਂਕ ਵਿੱਚ ਖੜ੍ਹੇ ਕਾਮੇ ਨੂੰ ਘਰ ਕੰਮ ਕਰਨ ਲਈ ਬੁਲਾ ਲਿਆ ਜਾਵੇ ਤੇ ਬਾਅਦ ਵਿੱਚ ਉਸ ਨੂੰ ਫਿਰ ਤੋਂ ਚੌਂਕ ਵਿੱਚ ਖੜ੍ਹਨ ਲਈ ਛੱਡ ਦਿੱਤਾ ਜਾਵੇ, ਜੋ ਕਿ ਇੱਕ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਹੈ। ਤੇ ਜੋ ਉਮੀਦਵਾਰ ਇਸ ਅਸਾਮੀ 'ਤੇ ਕੰਮ ਕਰ ਰਹੇ ਹਨ, ਇਹ ਗੱਲ ਜ਼ਰੂਰ ਸਮਝ ਰਹੇ ਹੋਣਗੇ। ਡੰਡੀ। ਅੱਜ ਦੇ ਪੜ੍ਹੇ ਲਿਖੇ ਅਤੇ ਨਾ ਪੜ੍ਹੇ ਲਿਖਿਆਂ ਵਿੱਚ ਕੋਈ ਫਰਕ ਨਹੀਂ ਰਿਹਾ। ਡੰਡੀ। ਇੰਨੀਆਂ ਡਿਗਰੀਆਂ ਕਰਨ ਦੇ ਬਾਵਜੂਦ ਵੀ ਪੜ੍ਹੀ ਲਿਖੀ ਪੀੜ੍ਹੀ ਦਾ ਇਹ ਹਾਲ ਹੈ। ਡੰਡੀ। ਇਸ ਠੇਕਾ ਆਧਾਰਿਤ ਪ੍ਰਣਾਲੀ ਨੂੰ ਚਲਾਉਣ ਵਿੱਚ ਬਹੁਤ ਸਾਰੇ ਵੱਡੇ ਅਫਸਰਾਂ ਦਾ ਪੂਰਾ ਯੋਗਦਾਨ ਹੈ, ਕਿਉਂਕਿ ਉਹ ਵੀ ਸਰਕਾਰ ਦੁਆਰਾ ਹੀ ਉਹਨਾਂ ਦੀ ਹਮਾਇਤ ਕਰਨ ਲਈ ਲਗਾਏ ਜਾਂਦੇ ਹਨ ਤਾਂ ਕਿ ਛੋਟੇ ਮੁਲਾਜ਼ਮਾਂ ਨੂੰ ਇਹੋ ਜਿਹੀਆਂ ਨੀਤੀਆਂ ਵਿਕਸਿਤ ਕਰ ਦਬਾਇਆ ਜਾ ਸਕੇ। ਤੇ ਹਰ ਵੇਲੇ ਇਹਨਾਂ ਕੱਚਿਆਂ ਮੁਲਾਜ਼ਮਾਂ 'ਤੇ ਇਹੀ ਤਲਵਾਰ ਲਟਕੀ ਰਹਿੰਦੀ ਹੈ ਕਿ ਉਹਨਾਂ ਨੂੰ ਨੌਕਰੀ ਤੋਂ ਕੱਢ ਨਾ ਦਿੱਤਾ ਜਾਏ ਤੇ ਇਸੇ ਡਰ ਦਾ ਫਾਇਦਾ ਉਹਨਾਂ 'ਤੇ ਲੱਗੇ ਪੱਕੇ ਮੁਲਾਜ਼ਮ ਚੁੱਕਦੇ ਹਨ ਤੇ ਕੱਚੇ ਮੁਲਾਜ਼ਮਾਂ ਨੂੰ ਨਾ ਚਾਹ ਕੇ ਵੀ ਕਈ ਵਾਰ ਉਹਨਾਂ ਦੇ ਨਿੱਜੀ ਕੰਮ ਵੀ ਕਰਨੇ ਪੈਂਦੇ ਹਨ, ਜਿਸ ਨਾਲ ਕੰਮ ਦਾ ਬੋਝ ਦਿਨੋਂ ਦਿਨ ਹੋਰ ਵੱਧਦਾ ਜਾਂਦਾ ਹੈ ਤੇ ਬੰਦਾ ਆਪਣੇ ਆਪ ਹੀ ਮਾਨਸਿਕ ਰੋਗੀ ਹੁੰਦਾ ਜਾਂਦਾ ਹੈ। ਡੰਡੀ। ਪੰਜਾਬ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਵਜੋਂ ਜਾਣੇ ਜਾਂਦੇ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਦਰਜਨ ਤੋਂ ਵੱਧ ਸਕੂਲਾਂ ਵਿੱਚ ਪੱਕੇ ਅਧਿਆਪਕ ਨਹੀਂ ਹਨ, ਪਰ ਫਿਰ ਵੀ ਕੋਈ ਵੀ ਅਜਿਹੀ ਨੀਤੀ ਨਹੀਂ ਹੈ ਜਿਸ ਨਾਲ ਪਹਿਲਾਂ ਤੋਂ ਲੱਗਿਆ ਜਾਂ ਖਾਲੀ ਪਈਆਂ ਅਸਾਮੀਆਂ 'ਤੇ ਇੱਕ ਪੱਕਾ ਮੁਲਾਜ਼ਮ ਭਰਤੀ ਕੀਤਾ ਜਾ ਸਕੇ। ਡੰਡੀ। ਇਸ ਦੇ ਨਾਲ ਹੀ ਹੁਣ ਸਾਨੂੰ ਸਭ ਮੁਲਾਜ਼ਮਾਂ ਨੂੰ ਇੱਕ ਟੈਸਟ ਵਿੱਚੋਂ ਗੁਜ਼ਰਨਾ ਪੈਣਾ ਹੈ, ਜਿਸ ਵਿੱਚ ਪਾਸ ਹੋਏ ਉਮੀਦਵਾਰ ਹੀ ਪੱਕੇ ਕੀਤੇ ਜਾਣੇ ਹਨ ਤੇ ਇਸ ਅਸਾਮੀ ਲਈ ਪੰਜਾਬ ਦੇ ਬਾਕੀ ਰਹਿੰਦੇ ਉਮੀਦਵਾਰ ਵੀ ਹਿੱਸਾ ਲੈਣਗੇ ਤੇ ਉਹਨਾਂ ਵਿੱਚੋਂ ਪਿਛਲੇ ਪੰਜ ਸਾਲਾਂ ਵਿੱਚੋਂ ਆਏ ਨਵੀਂ ਪੀੜ੍ਹੀ ਦੇ ਵਿਦਿਆਰਥੀਆਂ ਦੇ ਨਾਲ ਨਾਲ ਉਹ ਵੀ ਅਪਲਾਈ ਕਰਨਗੇ ਜਿਨ੍ਹਾਂ ਨੇ ਹਾਲ ਹੀ ਵਿੱਚ ਪੜ੍ਹਾਈ ਛੱਡੀ ਹੈ। ਡੰਡੀ। ਇਹਨਾਂ ਉਮੀਦਵਾਰਾਂ ਦਾ ਸਾਡੇ ਨਾਲ ਹੀ ਮੁਕਾਬਲਾ ਕਰਵਾਇਆ ਜਾਏਗਾ ਜਿਨ੍ਹਾਂ ਨੂੰ ਪੰਜ ਪੰਜ ਸਾਲ ਹੋ ਗਏ ਨੌਕਰੀ ਕਰਦਿਆਂ ਨੂੰ ਅਤੇ ਸਾਨੂੰ ਮੁੜ ਤੋਂ ਕਿਤਾਬਾਂ ਚੁੱਕ ਕੇ ਪੰਦਰਾਂ ਵੀਹ ਦਿਨਾਂ ਵਿੱਚ ਉਹੋ ਜਿਹੀ ਤਿਆਰੀ ਨਾਲ ਪਾਸ ਹੋਣਾ ਹੈ ਜੋ ਕਿ ਇੱਕ ਨਵੀਂ ਪੀੜ੍ਹੀ ਦਾ ਬੱਚਾ ਲਗਾਤਾਰ ਵੀਹ ਸਾਲਾਂ।